ਸ਼੍ਰੀ ਅਕਾਲ ਦੋਸਤੋ, ਅੱਜ ਦੋਸਤੋ ਤੁਹਾਨੂੰ Cambridge ਦੇ ਵਿੱਚ ਆਪਾਂ ਮੇਲਾ ਦਿਖਾਉਣਾ ਗੋਰਿਆਂ ਦਾ, ਤੇ ਚਲੋ ਚੱਲਦੇ ਆ, ਆਜੋ ਮੇਲਾ ਦੇਖੀਏ ਕਿੱਦਾਂ ਦਾ ਹੁੰਦਾ ਗਾ। ਹੁਣ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਜਿਵੇਂ ਮੇਲੇ ਚੱਲ ਰਹੇ ਨੇ ਪੰਜਾਬ ਦੇ ਵਿੱਚ, ਤੇ ਇਸ ਟਾਈਮ ਇਹਨਾਂ ਦੇ ਗੋਰਿਆਂ ਦੇ ਮੇਲੇ ਵੀ ਚੱਲ ਰਹੇ ਨੇ। ਚਲੋ ਆਪਾਂ ਦੇਖੀਏ ਕਿੱਦਾਂ ਦਾ ਮੇਲਾ। ਲਓ ਜੀ, ਕਰ ਗਏ ਐਂਟਰੀ ਮੇਲੇ ਦੇ ਵਿੱਚ। ਆ ਜੀ ਆਪਣਾ ਚੰਡੋਲ, ਇਹਦੇ ਵਾਸਤੇ ਵੀ ਲਾਈਨ ਅਪ ਲੱਗਿਆ ਹੋਇਆ ਹੈਗਾ। ਆ ਬਲੈਂਕਟ ਹੈ, ਕੱਪੜਾ ਲੀੜਾ, ਕੱਪੜਾ ਲੀੜਾ, ਹੁੱਡੀਆਂ ਨਹੀਂ ਹੈ। ਹੈਂ ਲੈ। ਕੱਪੜਿਆਂ ਦੀ ਸੇਲ ਲੱਗੀ, ਦੇਖ ਲਓ। ਲਓ ਜੀ, ਚੱਲ ਪਿਆ ਚੰਡੋਲ ਜੀ।
Maybe next time. Come back later, try again, guys. Thank you. Have fun. Just a few more. Come on over with a teddy bear, guys. Any teddy bear like me to win right here today, walk in. Anybody else want to get in? Anybody else want to win right here today, walk in.
ਕੀ ਕਰਨਾ ਗਾ ਇਹ?
One more for top shelf.
ਇਹ ਆਪਣੇ ਤਿੰਨ ਗਲਾਸ ਸੁੱਟਣੇ ਹੈਗੇ, ਲੱਕੜ ਦੇ ਬਣੇ ਹੋਏ ਨੇ ਮੈਨੂੰ ਲੱਗਦਾ, ਬਾਲ ਦੇ ਨਾਲ ਲੈਮੋਨੇਡ, ਨਿੰਬੂ ਪਾਣੀ। ਆ ਜੀ, ਇੱਧਰ ਨੂੰ ਵੀ ਹੈਗਾ। ਇਹ ਤਾਂ ਬਾਹਰ ਚੱਲ ਰਿਹਾ ਜੀ, ਤੇ ਤੁਹਾਨੂੰ ਅੰਦਰ ਵੀ ਦਿਖਾ ਕੇ ਲਗਾਉਂਦੇ ਆ। ਅੰਦਰ ਵੀ ਤੁਹਾਨੂੰ ਦਿਖਾਉਂਦੇ ਆ ਕਿ Cambridge fair market place, ਇੱਥੇ ਜਿਹੜੇ ਲੋਕ ਵੇਚਣ ਵੂਚਣ ਵਾਲੇ ਲੱਗੇ ਨੇਗੇ। ਲਓ ਜੀ, ਅੰਦਰ ਵੀ ਇੰਡੋਰ ਵੀ ਮੇਲਾ। ਕੀ ਹੋ ਗਿਆ ਇੱਧਰ ਨੂੰ? Treasure chest ਬਾਤ
Okay, so I think it was a unanimous.
You guys look amazing.
ਅੱਗੇ ਦੇਖੋ ਹੋਰ ਮੇਲਾ। ਬੈਗ ਲੋਗਨ ਸਟੂਡੀਓ ਇੰਡਸਟਰੀ। ਹੂੰ ਨਹੀਂ ਦੇਖ, ਦੁਕਾਨਾਂ ਲੱਗੀਆਂ ਹੋਈਆਂ ਨੇ ਜੀ ਇਹਨਾਂ ਦੀਆਂ, ਗੋਰਿਆਂ ਦੀਆਂ, ਖਿਡੌਣੇ ਬੱਚਿਆਂ ਦਾ। ਆ ਖਾਣ ਪੀਣ ਵਾਲਾ ਆ ਗਿਆ। ਟੈਟੂ ਬਣਵਾਉਣਾ ਕੋਈ? ਸਾਰਾ ਅੰਦਰ ਹੀ ਆ ਜੀ, ਇੰਡੋਰ ਸਮਾਨ ਸਮੂਨ। ਹਾਂਜੀ, ਦੇਖ ਸਕਦੇ ਹੋ ਅੱਡ ਅੱਡ ਸਟਾਲ ਲੱਗੇ ਹੋਏ ਨੇ, ਹਰੇਕ ਚੀਜ਼ ਦੇ ਸਟਾਲ ਨੇਗੇ। ਹੈਂ, ਲੱਕੜੀ ਦਾ ਸਮਾਨ, ATM ਵੀ ਲੱਗਿਆ ਪਿਆ, ਕੈਸ਼ ਵੀ ਕਢਾ ਸਕਦੇ ਆ ਕਢਾਉਣਾ। ਗੁੱਡੀਆਂ ਪਟੋਲੇ ਆ ਦੇਖ ਇੱਧਰ ਬੱਚੇ। ਇਹ ਦੇਖ ਸਕਦੇ ਹੋ ਤੁਸੀਂ, ਅੱਡ ਅੱਡ ਚੀਜ਼ਾਂ ਹੀ ਬਣੀਆਂ ਹੋਈਆਂ ਨੇ, ਮੇਲਾ ਚੱਲ ਰਿਹਾ ਹੈਗਾ। ਲੈਣਾ। ਇਹ ਬਾਰਬ ਦੇ ਨਿੱਟਰ ਜੀ, ਇਹ ਬਣਾਉਂਦੇ ਨੇਗੇ ਆਪ, 25-25 ਡਾਲਰ ਦੇ ਨੇ ਇਹ। ਦੁਕਾਨਾਂ ਨੇ ਜੀ ਇਹਨਾਂ ਦੇ ਆਪਦੀਆਂ ਆਪਦੀਆਂ, ਵੈਂਡਰ ਨੇਗੇ, ਲੋਕਲ ਵੈਂਡਰ ਨੇਗੇ। ਆਹ ਵੀ ਨੈਟ ਕੀਤਾ ਵਾ। ਆਹ ਦੇਖ ਲਓ ਟੋਪੀਆਂ, ਖਾਣ ਪੀਣ ਦੀਆਂ ਸਟਾਲਾਂ, ਖੇਡਾਂ, ਜਵਾਕ ਦੇਖ ਸਕਦੇ ਹੋ ਭੱਜੇ ਫਿਰਦੇ ਗੋਰਿਆਂ ਦੇ। ਆ ਘੋੜਿਆਂ ਵਾਲੀ ਰਾਈਡ। ਮੇਲਾ ਦਾ ਛਪਾਰ ਵਾਲੇ ਨਾਲ ਵੀ ਯਾਦ ਆ ਰਿਹਾ ਹੈ। ਕੱਪ ਜੀ ਆਓ, ਕੱਪਾਂ 'ਚ ਮੈਂ ਕਿਹੜਾ ਬਹਿ ਗਿਆ ਸੀਗਾ। ਦੇਖ ਲਓ ਜੀ ਮੇਲਾ, ਮੋਟਰਸਾਈਕਲ, ਵਾਚ ਸ਼ੈਕ, ਇਹ ਵੀ ਕੋਈ ਗੇਮਾਂ ਗੁਮਾਂ ਹੀ ਨੇਗੀਆਂ ਇਹਨਾਂ ਦੀਆਂ ਆਪਦੀਆਂ। ਦੇਖ ਲਓ ਜੀ, ਇੰਜੋਏ ਹੋ ਰਿਹਾ ਘੁੰਮ ਫਿਰ ਕੇ।
City gonna set my soul, gonna set my soul on fire. There's a whole lot of money and it's ready to burn. So get those trains up higher. There's a thousand pretty women waiting out there. They're all living the devil may care. But I'm just a devil with a love to spare. So viva Las Vegas! Viva Las Vegas!
Now I wish that there were more than 24 hours in the day.
ਆਹ ਤਾਂ ਕੁਝ ਹੋਰ ਹੀ, ਹੋਰ ਇੱਕ ਵਾਰ ਦੇ ਉੱਤੇ, ਹੋਰ ਹੀ ਉੱਤੇ ਯਾਰ, ਆਹ ਕੀ ਬਣੀ ਜਾਂਦਾ। ਕਿਆ ਬਾਤ ਹੈ, ਕਿਆ ਬਾਤ ਹੈ ਜੀ। ਹੈਂ, ਹਾਂ, ਡਿਕਸਨ ਪਾਰਕ ਦੇ ਵਿੱਚ ਮੇਲਾ ਚੱਲ ਰਿਹਾ। ਹੈਂ, ਇਹ ਵੀ ਚੱਲੂ ਹੁਣ, ਰਾਈਡ ਦੇਖਦੇ ਆ। ਖੜ ਗਈ ਇਹ। ਸੋ ਤੁਸੀਂ ਮੇਲਾ ਦੇਖ ਲਿਆ ਜੀ, ਇਦਾਂ ਦਾ ਮੇਲਾ ਚੱਲ ਰਿਹਾ। ਬਾਕੀ ਇਹ ਰਾਤ ਨੂੰ ਵੀ ਚੱਲਣਾ ਹੈਗਾ, ਰਾਤ ਨੂੰ ਜ਼ਿਆਦਾ ਰੌਣਕ ਹੋਊਗੀ ਕਿਉਂਕਿ ਕਲਰ ਕਲਰ ਜ਼ਿਆਦਾ ਹੁੰਦੇ ਨੇ। ਦੇਖ ਸਕਦੇ ਆ ਬਾਕੀ।